ਮੁੱਖ ਮੰਤਰੀ ਜੀ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕਰਨ ਕਿ ਉਹਨਾਂ ਦੀ ਪਤਨੀ, ਉਹਨਾਂ ਦੇ ਪਰਿਵਾਰ ਦਾ ਕਿਆ ਰੋਲ ਹੈ ਜਲੰਧਰ ਦੇ ਵਿੱਚ ਨਸ਼ੇ ਦੀ ਜਿਹੜੀ ਭਰਮਾਰ ਹੈ, ਨਸ਼ੇ ਵਿਕ ਰਹੇ ਹੈ, ਉਹਨਾਂ ਦੇ ਪਰਿਵਾਰ ਦਾ ਕਿਆ ਰੋਲ ਹੈ। ਸ਼ੀਤਲ ਅੰਗੁਰਾਲ ਨੇ ਜਿਹੜਾ ਕਿਹਾ, ਜਿਹੜਾ ਇੱਥੇ ਦੜਾ ਸੱਟਾ ਚੱਲਦਾ, ਜਿਹੜਾ ਇੱਥੇ ਲਾਟਰੀ ਸਿਸਟਮ ਚੱਲਦਾ, ਜੇ ਬਾੜ ਹੀ ਖੇਤ ਨੂੰ ਖਾਣ ਲੱਗ ਗਈ ਹੈ ਤਾਂ ਖੇਤ ਦਾ ਕਿਆ ਬਣਨਾ ਹੈ? ਘਰ ਘਰ ਲੋਕਾਂ ਕੋਲ ਜਾਂਦੇ ਹੈ, ਕਿਆ ਉਹ ਬੀਬੀਆਂ ਜਿਨ੍ਹਾਂ ਦੇ ਬੱਚੇ ਅੱਜ ਨਸ਼ਿਆਂ 'ਚ ਗ੍ਰਸਤ ਹੋ ਗਏ ਹੈ? ਦੁੱਖ ਮੈਨੂੰ ਹੁੰਦਾ ਹੈ ਜਿਹੜਾ ਗਲੀ ਗਲੀ ਇੱਥੇ ਘੁੰਮਿਆ ਤੇ ਜਾ ਕੇ ਦੇਖਿਆ ਕਿ ਕਈਆਂ ਦੇ ਨੌਜਵਾਨ ਮੁੰਡੇ ਮਰ ਗਏ ਹੈ, ਮਾਵਾਂ ਨੂੰ, ਬਾਪਾਂ ਨੂੰ ਉਹਨਾਂ ਦੀ ਅਰਥੀ ਚੱਕਣੀ ਪਈ ਹੈ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਸ਼ੀਤਲ ਅੰਗੁਰਾਲ ਅੱਜ ਦੱਸ ਰਿਹਾ। ਜਾਂ ਸ਼ੀਤਲ ਅੰਗੁਰਾਲ ਗਲਤ ਹੈ ਜਾਂ ਮੁੱਖ ਮੰਤਰੀ ਦਾ ਪਰਿਵਾਰ ਗਲਤ ਹੈ। ਮੁੱਖ ਮੰਤਰੀ ਜੀ ਜਾਂ ਬਿਆਨ ਦੇਣ ਜਾਂ ਆਪਣਾ ਅਸਤੀਫਾ ਦੇਣ। ਅਸੀਂ ਮੁੱਖ ਮੰਤਰੀ ਜੀ ਤੋਂ ਅਸਤੀਫੇ ਦੀ ਮੰਗ ਕਰਦੇ ਹਾਂ। ਆ ਮੈਨੂੰ ਹੁਣ ਵੀ ਦਸ ਮਿੰਟ ਪਹਿਲਾਂ ਇੱਕ ਮੈਸੇਜ ਆਇਆ ਕਿ ਇੱਥੇ ਦੜੇ ਸੱਟੇ ਔਰ ਲਾਟਰੀ ਸਿਸਟਮ ਚੱਲ ਰਿਹਾ, ਤੁਸੀਂ ਕੁਝ ਕਰੋ। ਮੈਂ ਕੀ ਕਰੂੰਗਾ? ਜੇ ਮੁੱਖ ਮੰਤਰੀ ਦਾ ਪਰਿਵਾਰ ਇਹ ਵਿੱਚ ਹੈ, ਜੇ ਐਮਐਲਏ ਵਿੱਚ ਹੈ, ਤੁਸੀਂ ਇੱਥੇ ਇਲੈਕਸ਼ਨ ਲੜਨ ਆਏ ਹੋ? ਮੈਂ ਪਹਿਲਾਂ ਕਿਹਾ ਸੀ ਇਹ ਇਲੈਕਸ਼ਨ ਨਹੀਂ ਲੜਨ ਆਏ, ਇਹ ਪਰਿਵਾਰ ਇੱਥੇ ਜਲੰਧਰ ਨੂੰ ਬਰਬਾਦ ਕਰਨ ਆਇਆ ਹੈ। ਅਸੀਂ ਆਪਣਾ ਜਲੰਧਰ ਬਰਬਾਦ ਨਹੀਂ ਹੋਣ ਦੇਣਾ। ਮੈਨੂੰ ਲੋਕਾਂ ਨੇ ਵੋਟਾਂ ਪਾਈਆਂ ਔਰ ਮੈਂ ਥੰਪਿੰਗ ਮੈਜੋਰਟੀ ਨਾਲ ਇੱਥੋਂ ਜਿੱਤਿਆ। ਜਾਂ ਤੁਸੀਂ ਮੈਨੂੰ ਅੰਦਰ ਕਰੋ, ਜਾਂ ਤੁਸੀਂ ਸ਼ੀਤਲ ਅੰਗੁਰਾਲ ਨੂੰ ਅੰਦਰ ਕਰੋ, ਜਾਂ ਤੁਸੀਂ ਕਾਰਵਾਈ ਕਰੋ ਉਹਨਾਂ ਲੋਕਾਂ ਤੇ ਜਿਨ੍ਹਾਂ ਤੇ ਸ਼ੀਤਲ ਅੰਗੁਰਾਲ ਇਲਜ਼ਾਮ ਲਗਾ ਰਿਹਾ ਸੀ। ਵਿੱਚ ਵਿਚਾਲੇ ਗੱਲ ਰਹਿਣ ਨਹੀਂ ਦੇਣੀ, ਨਿਤਾਰਾ ਕਰੋ ਕਿਆ ਅਸਲੀਅਤ ਹੈ।